ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਗੱਲ ਕਰਨ ਜਾ ਰਹੇ ਹਾਂ ਜੀ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਮੌਸਮ ਪੰਜਾਬ ਦੇ ਕੀ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ, ਕਿਉਂਕਿ ਚੱਕਰਵਾਤੀ ਸਿਸਟਮ ਜਿਹੜਾ ਪੰਜਾਬ ਦੇ ਨਜ਼ਦੀਕ ਬਣਿਆ ਹੋਇਆ ਸੀ ਹੁਣ ਹੌਲੀ ਹੌਲੀ ਕਮਜ਼ੋਰ ਹੁੰਦਾ ਦਿਖਾਈ ਦੇ ਰਿਹਾ। ਅਤੇ ਆਪਾਂ ਅਗਰ ਗੱਲ ਕਰੀਏ ਤਾਂ ਮੀਂਹਾਂ ਦੇ ਹਾਲਾਤ ਵੀ ਬਣਦੇ ਹੋਏ ਦਿਖਾਈ ਦੇ ਰਹੇ ਸੀ। ਅਗਰ ਹੁਣ ਆਪਾਂ ਗੱਲ ਕਰੀਏ ਤਾਂ ਇਹ ਬੱਦਲਵਾਈ ਸਿਸਟਮ ਸਾਨੂੰ ਹਜੇ ਪਟਿਆਲੇ ਤੋਂ ਲੈ ਕੇ ਰੂਪਨਗਰ ਜ਼ਿਲ੍ਹਾ, ਲੁਧਿਆਣਾ, ਮੋਗਾ, ਖੰਨਾ, ਮੋਰਿੰਡਾ, ਕੁਰਾਲੀ ਅਤੇ ਨਾਲ ਦੀ ਨਾਲ ਹੁਸ਼ਿਆਰਪੁਰ, ਨਵਾਂ ਸ਼ਹਿਰ ਦੇ ਵਿਚਕਾਰ ਤੱਕ, ਗੜ੍ਹਸ਼ੰਕਰ, ਸ਼੍ਰੀ ਅਨੰਦਪੁਰ ਸਾਹਿਬ, ਨੰਗਲ, ਇਹ ਕੁਛ ਕੁ ਜਗ੍ਹਾਵਾਂ ਨੇ ਜਿਨ੍ਹਾਂ ਵਿੱਚ ਇਸ ਦਾ ਅਸਰ ਹਜੇ ਵੀ ਬਣਦਾ ਹੋਇਆ ਦਿਖਾਈ ਦੇ ਰਿਹਾ। ਤੁਸੀਂ ਦੇਖ ਸਕਦੇ ਹੋ ਤਾਜ਼ਾ ਸੈਟਲਾਈਟ ਇਮੇਜ ਤੁਹਾਡੇ ਸਾਹਮਣੇ ਹੈ ਜੀ। ਇਮੇਜ ਦੀ ਜਾਣਕਾਰੀ ਦੇਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਕਰਨਾ ਨਾ ਭੁੱਲਿਓ ਜੀ। ਤੁਸੀਂ ਦੇਖ ਸਕਦੇ ਹੋ ਇਹ ਬੱਦਲੀ ਸਿਸਟਮ ਜਿਹੜਾ ਹੁਣ ਪੰਜਾਬ ਦੇ ਇਸੇ ਹਿੱਸੇ ਵਿੱਚ ਬਣਿਆ ਹੋਇਆ, ਪਰ ਇਹ ਜਿਹੜਾ ਸਿਸਟਮ ਹੈ, ਆਪਾਂ ਚੱਕਰਵਾਤੀ ਤੂਫਾਨ ਕਹਿ ਦਈਏ, ਅਗਰ ਤੁਹਾਨੂੰ ਮੈਂ ਜ਼ੂਮ ਆਊਟ ਕਰਕੇ ਦਿਖਾਵਾਂ ਤਾਂ ਇਹ ਹੁਣ ਕਮਜ਼ੋਰ ਹੋ ਕੇ ਭਾਰਤ ਦੇ ਉੱਤਰੀ ਪਾਸੇ ਤੋਂ ਅੱਗੇ ਲੰਘ ਚੁੱਕਿਆ। ਅਤੇ ਹੁਣ ਆਪਾਂ ਗੱਲ ਕਰ ਲਈਏ ਜਿਹੜਾ ਸਿਸਟਮ ਹੈ ਇਹ ਸ਼ਾਮ ਦੇ ਵੇਲੇ ਤੱਕ ਕਿਵੇਂ ਦਾ ਵਰਤਾਰਾ ਕਰੇਗਾ। ਜਿਹੜੇ ਤੁਹਾਨੂੰ ਅਸੀਂ ਪੰਜ ਚਾਰ ਜ਼ਿਲ੍ਹੇ ਦੱਸੇ ਨੇ, ਜਿਹਦੇ ਵਿੱਚ ਖਾਸ ਤੌਰ 'ਤੇ ਪਟਿਆਲੇ ਦਾ ਕੁਛ ਹਿੱਸਾ, ਮੋਹਾਲੀ, ਮੋਰਿੰਡਾ, ਖੰਨਾ, ਰੂਪਨਗਰ ਅਤੇ ਨਾਲ ਦੀ ਨਾਲ ਅਗਰ ਗੱਲ ਕਰੀਏ ਥੋੜ੍ਹਾ ਬਹੁਤਾ ਹਿੱਸਾ ਅਨੰਦਪੁਰ ਸਾਹਿਬ, ਮੋਰਿੰਡਾ, ਇਹਨਾਂ ਦੇ ਇਲਾਕੇ ਦੇ ਵਿੱਚ ਇਹਦਾ ਅਸਰ ਫਿਲਹਾਲ ਦੇਖਣ ਨੂੰ ਮਿਲਦਾ ਹੋਇਆ ਦਿਖਾਈ ਦੇ ਰਿਹਾ ਜੀ। ਬੱਦਲਵਾਈ ਸਿਸਟਮ ਦੇ ਨਾਲ ਨਾਲ ਕਿਣਮਣ ਕਣੀ ਵੀ ਹੋ ਸਕਦੀ ਹੈ। ਸਵੇਰ ਦੇ ਵੇਲੇ ਵੀ ਕਿਣਮਣ ਕਣੀ ਹੋਈ ਹੈ ਜੀ। ਤਾਪਮਾਨ ਦੇ ਵਿੱਚ ਗਿਰਾਵਟ ਆਉਂਦੀ ਹੋਈ ਦਿਖਾਈ ਦੇ ਰਹੀ ਹੈ ਅਤੇ ਜਿਸ ਦੇ ਕਾਰਨ ਸਾਨੂੰ ਸ਼ਾਮ ਦੇ ਵੇਲੇ ਤੱਕ ਇਸੇ ਤਰੀਕੇ ਦਾ ਮਾਹੌਲ ਬਣਿਆ ਰਹੇਗਾ। ਇਸ ਟਾਈਮ ਹਵਾ ਸਾਨੂੰ ਪੂਰਬ ਦਿਸ਼ਾ ਤੋਂ ਚੱਲਦੀ ਹੋਈ ਥੋੜ੍ਹੀ ਬਹੁਤੀ ਦਿਖਾਈ ਦੇਵੇਗੀ। ਜ਼ਿਆਦਾਤਰ ਹਵਾ ਦਾ ਜ਼ੋਰ ਪੱਛਮ ਦਿਸ਼ਾ ਤੋਂ ਸਾਨੂੰ ਸ਼ਾਮ ਦੇ ਵੇਲੇ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ ਅਤੇ ਰਾਤ ਦੇ ਵੇਲੇ ਜਿਹੜੀ ਹਵਾ ਹੈ ਉਹ ਪੂਰਬ ਦਿਸ਼ਾ ਤੋਂ ਚੱਲਣੀ ਸ਼ੁਰੂ ਹੋ ਜਾਵੇਗੀ, ਜਿਸ ਦਾ ਅਸਰ ਤੁਹਾਨੂੰ ਅਸੀਂ ਸ਼ਾਮ ਦੀ ਵੀਡੀਓ ਵਿੱਚ ਪ੍ਰੋਪਰ ਜਾਣਕਾਰੀ ਦੇ ਦੇਵਾਂਗੇ। ਅਗਰ ਗੱਲ ਕਰੀਏ ਤਾਪਮਾਨ ਦੇ ਵਿੱਚ ਗਿਰਾਵਟ ਹੈ, ਤਾਪਮਾਨ ਓਵਰ ਅੱਜ ਅੱਜ ਐਵਰੇਜ ਤਾਪਮਾਨ ਬੱਤੀ ਡਿਗਰੀ ਤੇਤੀ ਡਿਗਰੀ ਦਿਖਾਈ ਦੇ ਰਹੇ ਨੇ। ਹਵਾ ਦੇ ਵਿੱਚ ਨਮੀ ਹੈ, ਠੰਡ ਦਾ ਅਹਿਸਾਸ ਨੋਰਮਲ ਬਣਿਆ ਹੋਇਆ ਜੀ। ਅਤੇ ਕੱਲ੍ਹ ਤੱਕ ਮਾਹੌਲ ਇਸੇ ਤਰੀਕੇ ਦਾ ਬਣਿਆ ਰਹੇਗਾ। ਰਾਤ ਦੀ ਜੋ ਵੀ ਅਪਡੇਟ ਹੋਵੇਗੀ ਵੀਡੀਓ ਜਲਦ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ Weather Updates Today ਤੇ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।